ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੋਡੀ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਜੋ ਅੱਜ HUKAMNAMA ਸਾਹਿਬ ਦਿੱਤਾ ਹੈ, ਗਰਬ ਗਹਿਲੜੋ ਮੂਰੜੋ ਹਿਓ ਰੇ। ਗੁਰੂ ਮਹਾਰਾਜ ਕਹਿੰਦੇ ਕਿ ਜਿਹੜਾ ਹੰਕਾਰ ਆ, ਇਹ ਜਦੋਂ ਸਾਨੂੰ ਫੜ ਲੈਂਦਾ ਨਾ ਇੱਕ ਵਾਰ, ਫਿਰ ਇਹ ਛੱਡ ਕੇ ਨਹੀਂ ਜਾਂਦਾ ਹੈਗਾ ਤੇ ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਛੁੱਟਦਾ ਹੈਗਾ। ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਦੀ ਬਾਣੀ ਦੀ ਵਿਚਾਰ ਕਰਦੇ ਹਾਂ, ਇਹ ਹੰਕਾਰ ਸਾਥੋਂ ਉਦੋਂ ਹੀ ਛੱਡਦਾ, ਅਦਰਵਾਈਜ਼ ਇਹ ਸਾਨੂੰ ਛੱਡ ਕੇ ਨਹੀਂ ਜਾਂਦਾ ਹੈਗਾ। ਤੇ ਮਹਾਰਾਜ ਨੇ ਸਾਨੂੰ ਬੜਾ ਪਿਆਰਾ ਸਮਝਾਉਣਾ ਕੀਤਾ ਕਿ ਗਰਬ, ਗਰਬ ਦਾ ਮਤਲਬ ਹੁੰਦਾ ਹੰਕਾਰ, ਈਗੋ ਕਹਿੰਦੇ ਜਿਹਨੂੰ ਆਪਾਂ ਇੰਗਲਿਸ਼ 'ਚ, ਅਭਿਮਾਨ। ਕਾਫੀ ਬਰੇ ਪਹਿਲਾਂ ਮੈਂ ਇੱਕ ਪੁਸਤਕ ਪੜ੍ਹੀ ਤੇ ਉਹ ਪੁਸਤਕ ਦੇ ਵਿੱਚੋਂ ਜੋ ਉਹਦਾ ਸਾਰਾਂਸ਼ ਨਿਕਲਦਾ ਸੀ, ਉਹ ਇਹ ਨਿਕਲਿਆ ਕਿ ਜਿਹੜਾ ਪੱਥਰ ਹੁੰਦਾ ਉਹ ਆਖਰੀ ਸੱਟ ਨਾਲ ਟੁੱਟਦਾ ਹੁੰਦਾ, ਪਰ ਜਿਹੜੀਆਂ ਪਹਿਲੀਆਂ ਸੱਟਾਂ ਮਾਰੀਆਂ ਹੁੰਦੀਆਂ ਨੇ ਉਹ ਬੇਕਾਰ ਨਹੀਂ ਜਾਂਦੀਆਂ। ਇਹ ਮੈਨੂੰ ਕਾਫੀ ਜ਼ਿੰਦਗੀ ਮੈਂ ਇਹਨੂੰ ਕਮਾਉਂਦਾ ਰਿਹਾ ਗੱਲ ਨੂੰ ਆਪਣੀ ਲਾਈਫ ਦੇ ਵਿੱਚ, ਤੇ ਤੁਸੀਂ ਵੀ ਕਮਾ ਕੇ ਦੇਖਿਓ, ਬੜੀ ਪਿਆਰੀ ਗੱਲ ਆ। ਜਿਹੜਾ ਪੱਥਰ ਹੁੰਦਾ ਉਹ ਆਖਰੀ ਸੱਟ ਨਾਲ ਟੁੱਟਦਾ ਹੁੰਦਾ, ਪਰ ਪਹਿਲੀਆਂ ਮਾਰੀਆਂ ਸੱਟਾਂ ਬੇਕਾਰ ਨਹੀਂ ਜਾਂਦੀਆਂ। ਤਾਂ ਕਿਹੜੀਆਂ ਸੱਟਾਂ ਮਾਰਨੀਆਂ ਨੇ? ਇੱਕ ਤੇ ਚਲੋ ਜਿਹੜਾ ਆਪਾਂ ਪੱਥਰ ਹੁੰਦਾ, ਜਿਵੇਂ ਉਹ ਤੇ ਪੱਥਰ ਤੇ ਆਪਾਂ ਹਥੌੜਾ ਮਾਰਿਆ, ਘਣ ਮਾਰਿਆ ਤੇ ਉਹ ਟੁੱਟ ਗਿਆ, ਆਖਰੀ ਸੱਟ ਨਾਲ ਟੁੱਟ ਗਿਆ। ਕਈ ਵਾਰੀ ਤੁਹਾਨੂੰ ਕੋਈ ਪੜ੍ਹੀ ਸੁਣੀ ਗੱਲ ਸਮਝ ਵੀ ਲੱਗ ਜਾਂਦੀ ਆ ਤੇ ਉਹਦਾ ਗਿਆਨ ਵੀ ਬਣ ਜਾਂਦਾ, ਇਨਫੋਰਮੇਸ਼ਨ ਤੋਂ ਗਿਆਨ ਬਣਦਾ ਤੇ ਗਿਆਨ ਤੋਂ ਤੁਹਾਡੀ ਵਿਜ਼ਡਮ ਬਣਦੀ ਆ। ਪਰ ਸਾਡੇ ਮਹਾਰਾਜ ਕਹਿੰਦੇ ਕਿ ਤੇਰੀ ਵਿਜ਼ਡਮ ਵੀ ਮੈਨੂੰ ਨਹੀਂ ਚਾਹੀਦੀ ਹੈਗੀ, ਮੈਨੂੰ ਤੇਰੀ ਨੌਲੇਜ ਵੀ ਨਹੀਂ ਚਾਹੀਦੀ ਹੈਗੀ। ਤੇ ਮਹਾਰਾਜ ਤੁਹਾਨੂੰ ਕੀ ਚਾਹੀਦਾ? ਮਹਾਰਾਜ ਕਹਿੰਦੇ ਮੈਂ ਤੈਨੂੰ ਅਨੁਭਵ ਪ੍ਰਕਾਸ਼ ਦੇਣਾ ਚਾਹੁੰਦਾ। ਤੇ ਜਿਹੜੀ ਗੁਰੂ ਅਕਾਲ ਪੁਰਖ ਦੀ ਮੱਤ ਆ, ਜਿਹੜੀ ਗੁਰੂ ਦੀ ਮੱਤ ਆ, ਉਹ ਸਾਡੇ ਗਿਆਨ ਵਿੱਚ ਵੀ ਨਹੀਂ ਆਉਂਦੀ, ਉਹ ਸਾਡੀ ਇਨਫੋਰਮੇਸ਼ਨ ਵਿੱਚ ਵੀ ਨਹੀਂ ਆਉਂਦੀ ਹੈਗੀ ਤੇ ਉਹ ਸਾਡੀ ਬੁੱਧੀ ਵਿੱਚ ਵੀ ਨਹੀਂ ਆਉਂਦੀ ਹੈਗੀ। ਉਹ ਕਿੱਥੇ ਆਉਂਦੀ ਆ? ਮਹਾਰਾਜ ਕਹਿੰਦੇ ਉਹ ਤੇਰੇ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ। ਜਿਹੜਾ ਗੁਰਬਾਣੀ ਦਾ ਗਿਆਨ ਆ ਉਹ ਸਾਡੇ ਅਨੁਭਵ ਦੇ ਵਿੱਚ ਪ੍ਰਕਾਸ਼ਿਤ ਹੁੰਦਾ, ਉਹ ਸਾਨੂੰ ਸਾਡੇ ਸੁੱਤੇ ਹੋਏ ਮਨ ਨੂੰ, ਸਾਡੇ ਡਾਰਕ ਮਨ ਨੂੰ, ਸਾਡੇ ਅੰਧਕਾਰੇ ਮਨ ਨੂੰ ਉਹ ਪ੍ਰਕਾਸ਼ਿਤ ਕਰਦਾ, ਉਹ ਪ੍ਰਕਾਸ਼ ਕਰਦਾ। ਉਹ ਮਤਲਬ ਇੱਦਾਂ ਨਹੀਂ ਵੀ ਕੋਈ ਉਹਨੂੰ ਬੋਲ ਕੇ ਐਕਸਪਲੇਨ ਕਰ ਦੂਗਾ। ਹੁਣ ਇੱਥੇ ਕਿਹੜਾ ਪੱਥਰ ਆ? ਉਹ ਕਹਿੰਦੇ ਵੀ ਪੱਥਰ ਆ ਜਿਹੜਾ ਉਹ ਆਖਰੀ ਸੱਟ ਨਾਲ ਟੁੱਟਦਾ, ਪਰ ਪਹਿਲੀਆਂ ਮਾਰੀਆਂ ਸੱਟਾਂ ਬੇਕਾਰ ਨਹੀਂ ਜਾਂਦੀਆਂ।
ਤਾਂ ਉਹ ਇੱਥੇ ਸਾਡਾ ਮਨ ਆ, ਸਾਡੇ ਮਨ ਦੀ ਸਲੰਬਰ ਆ, ਸਾਡੇ ਮਨ ਦੀ ਉਹ ਗੂੜ੍ਹੀ ਨੀਂਦ ਆ, ਗਫਲਤ ਦੀ ਨੀਂਦ ਆ, ਅਗਿਆਨ ਦੀ ਨੀਂਦ ਆ, ਜਿਹੜੀ ਆਪਾਂ ਗੁਰਮੰਤਰ ਨਾਲ ਤੋੜਨੀ ਆ। ਕਿੱਦਾਂ ਤੋੜਨੀ ਆ ਗੁਰਮੰਤਰ ਨਾਲ? ਅੰਮ੍ਰਿਤ ਵੇਲੇ ਉੱਠ ਕੇ, ਕਿਉਂਕਿ ਉੱਥੇ ਅੰਮ੍ਰਿਤ ਵੰਡੀਏ। ਅੰਮ੍ਰਿਤ ਵੇਲੇ ਦਾ ਨਾਮ ਅੰਮ੍ਰਿਤ ਵੇਲਾ ਤਾਂ ਹੀ ਆ ਕਿ ਪਰਮਾਤਮਾ ਉਸ ਵਕਤ ਸਾਨੂੰ ਅੰਮ੍ਰਿਤ ਵੰਡਦਾ ਆ, ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਆ, ਜਿਹਨੂੰ ਅਸੀਂ 3 ਵਜੇ ਤੋਂ ਲੈ ਕੇ 6 ਵਜੇ ਤੱਕ ਕਹਿੰਦੇ ਆ। ਉਦੋਂ ਕੀ ਕਰਨਾ ਮਹਾਰਾਜ ਕਹਿੰਦੇ, ਉਦੋਂ ਤੂੰ ਗੁਰਮੰਤਰ ਦਾ ਘਣ ਲੈ ਤੇ ਇਹ ਪੱਥਰ ਤੇ ਮਾਰ, ਤੇਰੇ ਮਨ ਤੇ ਮਾਰ। ਕਿੱਦਾਂ ਮਾਰ? ਵਾਹਿਗੁਰੂ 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 ਵਾਹਿਗੁਰੂ। ਜਦੋਂ ਤੂੰ ਇਹਦੇ ਤੇ ਪੱਥਰ ਮਾਰੀ ਜਾਵੇਂਗਾ ਨਾ ਘਣ, ਇਹਨੇ ਟੁੱਟ ਜਾਣਾ ਇੱਕ ਦਿਨ। ਇਹ ਅਗਿਆਨ ਨੇ ਤੇਰੇ ਨੇ ਟੁੱਟ ਜਾਣਾ। ਇਹ ਜਿਹੜੀ ਤੇਰੀ ਗਫਲਤ ਦੀ ਨੀਂਦ 'ਚ ਤੂੰ ਸੁੱਤਾ ਪਿਆ ਨਾ, ਇਹ ਟੁੱਟ ਜਾਣੀ ਹੈ ਤੇਰੀ ਨੀਂਦ, ਤੇ ਇਹ ਘਣ ਇਹੋ ਜਿਹਾ ਇਹ ਤੇਰੇ ਸੁੱਤੇ ਹੋਏ ਮਨ ਨੂੰ ਜਗਾ ਦੇਗਾ ਤੇ ਤੇਰਾ ਹੰਕਾਰ ਟੁੱਟ ਜਾਣਾ। ਇਹ ਅਨੁਭਵ ਬਣਦਾ। ਇਹ ਪੁਸਤਕ ਪੜ੍ਹੀ ਨੂੰ ਕੋਈ ਮੈਨੂੰ 25 ਸਾਲ ਹੋ ਗਏ ਪਹਿਲਾਂ, ਪਰ ਇਹ ਗਿਆਨ ਸੀ, ਮੈਨੂੰ ਸਮਝ ਸੀ ਇਸ ਗੱਲ ਦੀ, ਪਰ ਪ੍ਰੈਕਟੀਕਲ ਕਰਦੇ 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 ਤੁਹਾਡੀ ਜ਼ਿੰਦਗੀ 'ਚ ਮਹਾਰਾਜ ਅਨੁਭਵ ਦਿੰਦੇ ਆ ਕਿ ਇਹਨੂੰ ਇੱਦਾਂ ਮਾਰ। ਹੁਣ ਮੈਂ ਜੇ ਕਹਾਂ ਵੀ ਮੈਂ ਤੁਹਾਨੂੰ ਕਰਕੇ ਦਿਖਾ ਦਾਂ ਜਾਂ ਤੁਸੀਂ ਕੋਈ ਬੰਦਾ ਸਾਨੂੰ ਕੋਈ ਕਰਕੇ ਦਿਖਾ ਦੇਵੇ, ਇਹ ਨਹੀਂ ਕਰ ਸਕਦੇ। ਇੱਦਾਂ ਸਾਡਾ ਹੰਕਾਰ ਆ ਜਿਹੜਾ ਉਹ ਟੁੱਟ ਜਾਂਦਾ, ਇੱਦਾਂ ਸਾਡਾ ਜਿਹੜਾ ਕਾਮ ਆ ਉਹ ਟੁੱਟ ਜਾਂਦਾ, ਇੱਦਾਂ ਸਾਡਾ ਜਿਹੜਾ ਲੋਭ ਆ ਉਹ ਟੁੱਟ ਜਾਂਦਾ, ਸਾਡਾ ਹੰਕਾਰ ਟੁੱਟ ਜਾਂਦਾ ਤੇ ਇੱਦਾਂ ਸਾਡਾ ਮਹਾਰਾਜ ਕਹਿੰਦੇ ਗਰਬ ਟੁੱਟ ਜਾਂਦਾ। ਤੁਹਾਨੂੰ ਪਤਾ ਲੱਗਣ ਲੱਗ ਜਾਂਦਾ। ਕੀ ਪਤਾ ਲੱਗਣ ਲੱਗ ਜਾਂਦਾ? ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ, ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ। ਤੂੰ ਹੱਡਾਂ ਦੇ ਵਿੱਚ, ਹੱਡਾਂ ਦੇ ਉੱਤੇ ਤੇਰੇ ਚੰਮ ਲਪੇਟਿਆ ਹੋਇਆ, ਇਸ ਚੀਜ਼ ਦਾ ਭਾਈ ਗਰਬ ਨਾ ਕਰ। ਹੈਬਰ ਉੱਪਰ, ਹੈਬਰ ਹੁੰਦਾ ਜੀ ਘੋੜਾ, ਹੈਬਰ ਉੱਪਰ ਛਤਰ ਧਰ। ਤੇਰੇ ਘੋੜਿਆਂ ਤੇ ਜਿਹੜੇ ਛਤਰ ਝੁੱਲਦੇ ਸੀ ਨਾ, ਤੇ ਤੂੰ ਧਿਆਨ ਰੱਖੀ, ਤੇ ਫੁਨ, ਫੁਨ ਹੁੰਦੇ ਆ ਦੁਬਾਰਾ ਫਿਰ, ਧਰਨੀ ਮੈਂ ਗਾੜ, ਸੌਰੀ, ਹੈਬਰ ਉੱਪਰ ਛਤਰ ਧਰ ਤੇ ਫੁਨ ਧਰਨੀ ਗਾੜ। ਤੂੰ ਧਰਤੀ 'ਚ ਗੱਡਿਆ ਜਾਏਗਾ, ਧਰਤੀ ਦੇ ਵਿੱਚ ਮਿਲ ਜਾਏਗਾ, ਤੇ ਜਿਹੜੇ ਘੋੜਿਆਂ ਤੇ ਤੂੰ ਚੜ੍ਹਿਆ ਫਿਰਦਾ, ਇਸ ਕਰਕੇ ਤੂੰ ਕਿਸੇ ਚੀਜ਼ ਦਾ ਗਰਬ ਗਹਿਲੜੋ, ਤੂੰ ਗਰਬ ਨਾ ਕਰ, ਗਰਬ ਦੀ ਪਕੜ ਨਾ ਰੱਖ ਆਪਦੇ ਉੱਤੇ। ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ। ਸ਼ੁਕਰਾਨਾ ਕਰਿਆ ਕਰ, ਜੇ ਤੂੰ ਘਰ ਵਿੱਚ ਵੜਦਾ ਨਾ, ਪ੍ਰਭੂ ਦਾ ਸ਼ੁਕਰਾਨਾ ਕਰਿਆ ਕਰ ਕਿ ਜਿਹੇ ਪ੍ਰਸਾਦ ਬਸੈ ਸੁਖ ਮੰਦਰ। ਹੇ ਵਾਹਿਗੁਰੂ, ਤੇਰਾ ਸ਼ੁਕਰਾਨਾ, ਮੈਂ ਘਰ ਵਿੱਚ ਸੁਖੀ ਵਸ ਰਿਹਾ। ਲੋਕਾਂ ਕੋਲੇ ਘਰ ਵੱਡੇ ਵੱਡੇ ਨੇ ਪਰ ਸੁਖੀ ਨਹੀਂ ਲੋਕ ਵਸਦੇ। ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ, ਤੇ ਅੱਜ ਜਾਂ ਕੱਲ ਨੂੰ ਭੋਏ ਤੇ ਜਾ ਕੇ ਪੈ ਜਾਣਾ। ਉੱਪਰ ਜਾਮੈ ਘਾਸ, ਉਹ ਜਿੱਥੇ ਤੈਨੂੰ ਫੂਕਣਗੇ ਨਾ ਉਹਦੇ ਉੱਤੇ ਭਾਈ ਘਾਹ ਜੰਮ ਜੂਗਾ। ਫਿਰ ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ ਰੰਕ ਨਾ ਹੱਸੀਏ ਕੋਏ। ਜੇ ਕਦੇ ਹੱਸਣਾ ਪਵੇ ਤਾਂ ਆਪਦੇ ਉੱਤੇ ਹੱਸਣਾ ਚਾਹੀਦਾ, ਜੇ ਕਦੇ ਇਨਸਾਨ ਨੂੰ ਮਜ਼ਾਕ ਬਣਾਉਣਾ ਪਵੇ ਤਾਂ ਆਪਣਾ ਮਜ਼ਾਕ ਉਡਾਉਣਾ ਚਾਹੀਦਾ। ਤੇ ਜਿਹੜਾ ਮਹਾਰਾਜ ਕਹਿੰਦੇ ਹਾਸਾ ਨਾ, ਇਹ ਕਿਸੇ ਇਨਸਾਨ ਦੇ ਬੜੇ ਕਮਜ਼ੋਰ ਤਲ ਤੋਂ ਆਉਂਦਾ। ਤੁਸੀਂ ਦੇਖਿਆ ਹੋਣਾ ਕਈ ਲੋਕ ਛੋਟੇ-ਛੋਟੇ ਚੁਟਕਲਿਆਂ ਦੇ ਉੱਤੇ ਮਾੜੀਆਂ-ਮਾੜੀਆਂ ਕਿਸੇ ਦੀਆਂ ਕਮਜ਼ੋਰੀਆਂ ਤੇ ਹੱਸੀ ਜਾਂਦੇ ਨੇ। ਮਹਾਰਾਜ ਕਹਿੰਦੇ ਜੇ ਤੂੰ ਕਮਜ਼ੋਰੀਆਂ ਤੇ ਹੱਸਦਾ ਤਾਂ ਤੈਨੂੰ ਬਹੁਤ ਸੀਰੀਅਸ ਹੋ ਜਾਣਾ ਚਾਹੀਦਾ, ਕਿਉਂਕਿ ਜੇ ਤੂੰ ਹੱਸਣਾ ਤਾਂ ਆਪਦੀਆਂ ਕਮਜ਼ੋਰੀਆਂ ਤੇ ਹੱਸ। ਜੇ ਤੂੰ ਜ਼ਿੰਦਗੀ 'ਚ ਤਰੱਕੀ ਕਰਨੀ ਚਾਹੁੰਦਾ ਤਾਂ ਤੂੰ ਆਪਦੀਆਂ ਵੀਕਨੈਸਿਸ ਤੇ ਹੱਸ ਕਿ ਮੇਰੇ 'ਚ ਕਿੰਨੀਆਂ ਕਮਜ਼ੋਰੀਆਂ ਨੇ। ਕਿਉਂਕਿ ਜਿਹੜੇ ਪਰਮਾਤਮਾ ਨਾਲ ਜੁੜਦੇ ਨੇ ਉਹ ਕੀ ਬਣਦੇ ਨੇ? ਗਹਿਰ ਗੰਭੀਰਾ ਗੁਣੀ ਗਹੀਰਾ, ਉਹ ਗੁਣਾਂ ਦੇ ਗਹੀਰੇ ਬਣ ਜਾਂਦੇ ਨੇ। ਉਹ ਕਿਸੇ ਤੇ ਹੱਸਦੇ ਨਹੀਂ ਹੈਗੇ, ਉਹ ਆਪਦੇ ਤੇ ਹੱਸਦੇ ਨੇ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਹੀ। ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ ਰੰਕ ਨਾ ਹੱਸੀਏ ਕੋਏ, ਅਜਹੂੰ ਸੋ ਨਾਉ ਸਮੁੰਦਰ ਮੇ, ਅਜੇ ਤਾਂ ਤੇਰੀ ਸਮੁੰਦਰ ਚ ਨਾਵ ਆ, ਕਿਆ ਜਾਣੋ ਕਿਆ ਹੋਏ, ਪਤਾ ਨਹੀਂ ਲੱਗਣਾ ਕੱਲ ਨੂੰ ਕੀ ਹੋਣਾ, ਹਜੇ ਤੂੰ ਕਿਉਂ ਹੱਸਦਾ ਕਿਸੇ ਦੇ ਉੱਤੇ। ਫਿਰ ਮਹਾਰਾਜ ਕਹਿੰਦੇ ਨੇ ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਸੁਰੰਗ ਹੁੰਦੀ ਆ ਖੂਬਸੂਰਤ, ਆਪਦੀ ਖੂਬਸੂਰਤ ਦੇਹੀ ਦੇਖ ਕੇ ਤੂੰ ਗਰਬ ਨਾ ਕਰ। ਇਹ ਕਿੱਦਾਂ ਮਹਾਰਾਜ? ਆਜ ਕਾਲ ਤਜ ਜਾਓਗੇ ਜਿਉਂ ਕਾਂਚਰੀ ਭੁਜੰਗ। ਭੁਜੰਗ ਹੁੰਦਾ ਸੱਪ, ਕੰਜ ਹੁੰਦੀ ਆ, ਜਿਵੇਂ ਉਹ ਕੰਜ ਲਾ ਜਾਂਦਾ ਨਾ ਸੱਪ, ਉੱਪਰੋਂ ਸਰੀਰ ਛੱਡ ਜਾਂਦਾ, ਉੱਦਾਂ ਤੂੰ ਇਹ ਸਰੀਰ ਦੇ ਵਿੱਚੋਂ ਤੇਰਾ ਜੀਵ ਆਤਮਾ ਨਿਕਲ ਜੂਗੀ ਤੇ ਤੂੰ ਇੱਥੇ ਸਰੀਰ ਨੂੰ ਛੱਡ ਜਾਏਗਾ। ਇਸ ਕਰਕੇ ਜੇ ਤੂੰ ਲੁੱਟਣਾ ਚਾਹੁੰਦਾ ਨਾ ਕੁਛ ਤਾਂ ਲੁੱਟ ਲੈ, ਇੱਕ ਚੀਜ਼ ਲੁੱਟ ਲਾ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਨ ਜਾਹੇਂਗੇ ਸੂਟ। ਤੇਰੇ ਪ੍ਰਾਨ ਨੇ ਜਿਹੜੇ ਉਹ ਛੁੱਟ ਜਾਣਗੇ ਭਾਈ, ਉਦੋਂ ਪਹਿਲਾਂ ਪਹਿਲਾਂ ਤੂੰ ਇਹ ਪਰਮਾਤਮਾ ਦੇ ਨਾਮ ਦੀ ਲੁੱਟ ਪਾ ਲਾ। ਵਾਹਿਗੁਰੂ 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 ਵਾਹਿਗੁਰੂ। ਮਾਰ ਸੱਟ, ਦੁਬਾਰਾ ਫੇਰ ਸੱਟਾਂ ਮਾਰ, ਹਰ ਰੋਜ਼ ਮਾਰ, ਸਵੇਰੇ ਮਾਰ, ਦੁਪਹਿਰੇ ਮਾਰ, ਸ਼ਾਮ ਨੂੰ ਮਾਰ, ਸੌਣ ਵੇਲੇ ਮਾਰ, ਅੰਮ੍ਰਿਤ ਵੇਲੇ ਉੱਠ ਕੇ ਮਾਰ, ਸੱਟਾਂ ਮਾਰ, ਘਣ ਮਾਰ ਇਹਦੇ ਸਿਰ ਦੇ ਵਿੱਚ ਤਾਂ ਕਿ ਇਹ ਟੁੱਟੇ, ਇਹ ਮਨ ਟੁੱਟੇ, ਇਹ ਤੇਰਾ ਹੰਕਾਰ ਟੁੱਟੇ।
ਗਰਬ ਗਹਿਲੜੋ, ਗਰਬ ਨੇ, ਹੰਕਾਰ ਨੇ ਮੇਰੇ ਹਿਰਦੇ ਨੂੰ, ਮੂੜੜੋ ਹੀਓ ਰੇ, ਮੇਰੇ ਹਿਰਦੇ ਨੂੰ ਪਕੜ ਲਿਆ, ਮੈਨੂੰ ਕਮਲਾ ਬਣਾ ਲਿਆ, ਬਾਵਰਾ ਬਣਾਤਾ। ਮਹਾਰਾਜ ਕਹਿੰਦੇ ਹੀਓ ਮਹਾਰਾਜ ਰੀ ਮਾਇਆ, ਮਾਇਆ ਡੈਣ ਆ ਜਿਹੜੀ ਡੀਹਰ, ਡੀਹਰ ਹੁੰਦੀ ਆ ਡੈਣ, ਨਿਆਈ ਮੋਹੇ ਫਾਂਕਿਓ ਰੇ। ਫਾਂਕਿਓ ਮੀਨਿੰਗ ਕੱਟ ਦੇਣਾ, ਟੁਕੜੇ ਟੁਕੜੇ ਕਰ ਦੇਣਾ। ਮਹਾਰਾਜ ਕਹਿੰਦੇ ਕਿ ਇਹਦਾ ਦੂਜਾ ਜਿਹੜਾ ਅਰਥ ਆ ਡੀਹਰ, ਡੀਹਰ ਦਾ ਮਤਲਬ ਹੁੰਦਾ ਜਿਹੜੀ ਕਬਰ ਹੁੰਦੀ ਆ, ਕਬਰ ਨਿਆਈ, ਇਹ ਜਿਹੜੀ ਗਰਭ ਨੇ ਮੈਨੂੰ ਇੰਨਾ ਕੁ ਥੱਲੇ ਦੱਬ ਲਿਆ ਆਪਦੇ, ਜਿੱਦਾਂ ਕਬਰ ਆ ਜਿਹੜੀ ਉਹ ਮੁਰਦਿਆਂ ਨੂੰ ਵਿੱਚ ਦੱਬ ਲੈਂਦੀ ਆ। ਸੋ ਮਹਾਰਾਜ ਕਹਿੰਦੇ ਅੱਗੇ, ਘਣੋ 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 ਸਦ ਲੋੜੈ, ਹੋਰ ਬੰਦਾ ਹੋਰ ਮਿਲੇ ਹੋਰ ਮਿਲੇ, ਰੱਜ ਨਹੀਂ ਆਉਂਦਾ ਇਨਸਾਨ ਨੂੰ, ਮੈਨੂੰ ਹੋਰ ਮਿਲੇ ਹੋਰ ਮਿਲੇ ਹੋਰ ਮਿਲੇ, ਬਿਨ ਲਹਿਣੇ ਕੈਠੇ ਪਾਇਓ ਰੇ। ਹੁਣ ਲਹਿਣਾ ਕੀ ਹੁੰਦਾ? ਮਹਾਰਾਜ ਕਹਿੰਦੇ ਬਿਨਾਂ ਭਾਗਾਂ ਤੋਂ, ਬਿਨਾਂ ਭਾਗਾਂ ਤੋਂ ਕਿਸੇ ਨੇ ਕੋਈ ਚੀਜ਼ ਨਹੀਂ ਪਾਈ। ਮਹਾਰਾਜ ਰੋ ਗਾਥ ਬਾਹੂ ਸਿਉ ਲੁਬੜਿਓ, ਨਿਹਭਾਗੜੋ ਭਾਹੇ ਸੰਜੋਇਓ ਰੇ। ਇਹ ਜਿਹੜੀ ਗਾਥ ਆ, ਗਾਥ ਹੁੰਦੀ ਆ ਮਾਇਆ, ਇਹਦੇ ਵਿੱਚ ਮੈਂ ਫਸਿਆ ਹੋਇਆ। ਮਹਾਰਾਜ ਕਹਿੰਦੇ ਕਿ ਇਹ ਜਿਹੜੀ ਗਾਥ ਆ, ਇਹ ਲੋਭ, ਜਿਹੜਾ ਲੋਭ ਗਾਥ ਦੀ ਤਰ੍ਹਾਂ ਮਾਇਆ ਤੇ ਲੋਭ ਨੇ ਮੈਨੂੰ ਫਸਾਇਆ ਹੋਇਆ। ਨਿਹਭਾਗੜੋ ਭਾਹੇ ਸੰਜੋਇਓ ਰੇ, ਭਾਗਾਂ ਤੋਂ ਬਿਨਾਂ, ਨਿਹਭਾਗੜੋ ਚੰਗੇ ਕਰਮਾਂ ਤੋਂ ਬਿਨਾਂ, ਗੁਰੂ ਦੀ ਕਿਰਪਾ ਤੋਂ ਬਿਨਾਂ, ਭਾਹੇ ਇਹ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ ਭਾਹੇ, ਭਾਹੇ ਹੁੰਦੀ ਆ ਅੱਗ, ਮੈਨੂੰ ਹਰ ਰੋਜ਼ ਸੰਜੋਂਦੀ ਰਹਿੰਦੀ ਆ, ਮਘਦੀ ਰਹਿੰਦੀ ਆ, ਮੈਨੂੰ ਅੱਗ ਤੰਗ ਕਰਦੀ ਰਹਿੰਦੀ ਆ। ਤੇ ਮਹਾਰਾਜ ਕਹਿੰਦੇ ਸੁਣ ਮਨ ਸੀਖ ਸਾਧੂ ਜਨ ਸਗਲੋ, ਉਹ ਸਾਧੂ ਜਨਾਂ ਦੀ ਜਿਹੜੇ ਗੁਰੂ ਦੇ ਰਸਤੇ ਤੇ ਚੱਲ ਪਏ ਨੇ, ਜਿਹੜੇ ਗੁਰੂ ਦੇ ਰਸਤੇ ਤੇ, ਜਿਨ੍ਹਾਂ ਨੇ ਗੁਰੂ ਦੀ ਸਿੱਖ ਸੁਣ ਲਈ ਆ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਮੰਨ ਲਈ ਆ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲ ਪ੍ਰਾਸ਼ਤ, ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ। ਤੇਰੇ ਜਿਹੜੇ ਪ੍ਰਾਸ਼ਤ ਨੇ, ਪ੍ਰਾਸ਼ਤ ਹੁੰਦੇ ਨੇ ਪਾਪ, ਤੇਰੇ ਸਾਰੇ ਪਾਪ ਮਿਟ ਜਾਣਗੇ। ਜਾ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ। ਜਿਹਨੇ ਗੁਰੂ ਦੀ ਗੱਠ ਬੰਨ੍ਹ ਲਈ, ਗੱਠ ਹੁੰਦੀ ਆ ਪੰਡ ਬੰਨ੍ਹ ਲਈ, ਜਿਹਨੇ ਗੁਰੂ ਦੇ ਗੁਣਾਂ ਦੀ ਗੱਠ ਬੰਨ੍ਹ ਲਈ ਗੁਰੂ ਦੀ ਕਿਰਪਾ ਦੇ ਨਾਲ, ਉਹ ਮੁੜ ਕੇ ਜਨ ਨਾਨਕ ਗਰਭਾਸ, ਦੁਬਾਰਾ ਜਨਮ 'ਚ ਨਹੀਂ ਪਿਆ, ਜਨਮ ਮਰਨ ਦੇ ਚੱਕਰ 'ਚ ਨਹੀਂ ਪਿਆ। ਗੁਰਦੇਵ ਕਹਿੰਦੇ ਨੇ ਪ੍ਰਭ ਕੇ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਤੇ ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਸੋ ਗੁਰੂ ਮਹਾਰਾਜ ਨੇ ਸਾਨੂੰ ਬੜਾ ਪਿਆਰਾ HUKAMNAMA SAHIB ਦਿੱਤਾ ਜੀ। ਬੇਅੰਤ ਭੁੱਲਾਂ ਚੁੱਕਾਂ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।